ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਕੱਲ ਅਸੀਂ ਗਏ ਤੇ shopping ਕਰਨ ਵਾਸਤੇ ਗਏ ਤੇ ਖੰਨੇ ਸ਼ਹਿਰ, ਤੇ ਰੇਖਾ ਵਾਸਤੇ ਆਪਾਂ ਨੇ ਖਰੀਦ ਕੇ ਲਿਆਂਦੀਆਂ ਨੇ ਸਾੜੀਆਂ। ਜਿਹੜੀ ਆਪਾਂ ਨੇ ਕੱਲ ਵੀਡੀਓ ਪਾਈ ਤੀ ਨਾ, ਉਹਦੇ ਪਰ ਬਹੁਤ ਜ਼ਿਆਦਾ ਭੈਣਾਂ ਦੇ ਕਮੈਂਟ ਆਏ ਤੇ ਕਹਿੰਦੇ ਦੀਦੀ ਜਿਹੜੇ ਤੁਸੀਂ ਸਾੜੀਆਂ ਖਰੀਦ ਕੇ ਲੈ ਕੇ ਆਏ ਨਾ, ਉਹ ਸਾਨੂੰ ਜ਼ਰੂਰ ਦਿਖਾਇਓ ਤੇ ਤੁਸੀਂ ਕਿਹੜੇ ਕਿਹੜੇ ਕਲਰ ਦੀਆਂ ਸਾੜੀਆਂ ਖਰੀਦੀਆਂ। ਚਲੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਨੇ ਆ ਤੇ ਆਪਣਾ ਸਾੜੀਆਂ ਦਿਖਾਉਣ ਦਾ ਫਰਜ਼ ਵੀ ਬਣਦਾ ਭੈਣਾਂ ਨੂੰ। ਦੇਖੋ ਜੀ, ਇਹਨੂੰ ਸਾੜੀਆਂ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਦੇਖੋ ਜੀ, ਇਹ ਜਿਹੜੀ ਸਾੜੀ ਲਿਆਂਦੀ ਹੈ ਨਾ, ਇਹ ਹੈਗੀ ਹੈ ਰੈੱਡ ਰੰਗ ਦੀ ਹੈਗੀ ਹੈ ਸਾੜੀ, ਤੇ ਇਹਦੇ ਨਾਲ ਚਾਰੇ ਪਾਸੇ ਨਾ ਇਸ ਤਰ੍ਹਾਂ ਸਟੋਨ ਲੱਗੇ ਹੋਏ ਨੇ ਤੇ ਮੈਨੂੰ ਤਾਂ ਕਲਰ ਬਹੁਤ ਵਧੀਆ ਲੱਗਿਆ ਹੈ ਤੇ ਇਹਦਾ ਪ੍ਰਾਈਸ ਵੀ ਬਹੁਤ ਵਧੀਆ ਏ, ਬਹੁਤਾ ਇੰਨਾ ਜ਼ਿਆਦਾ ਵੀ ਨਹੀਂ ਹੈਗਾ, ਨਾ ਬਹੁਤਾ ਘੱਟ ਹੈ। ਇਹ ਸਾਨੂੰ ਪਈ ਹੈ, ਇਹ ਸਾੜੀ ਪਈ ਹੈ 1500 ਰੁਪਏ ਦੇ ਵਿੱਚ ਤੇ ਕਲਰ ਬਹੁਤ ਵਧੀਆ। ਆਈ ਨਹੀਂ ਹੈਗਾ ਵੀ ਜਿਹੜੇ ਆ ਮੋਤੀ ਲੱਗੇ ਹੋਏ ਨਾ ਵੀ ਉਤਰ ਜਾਣਗੇ, ਇਹ ਪੂਰਾ ਐਨ ਮਸ਼ੀਨੀ ਵਰਕ ਹੈ ਤੇ ਰੇਖਾ ਨੂੰ ਤਾਂ ਨਾ ਇਹ ਪਸੰਦ ਬਹੁਤ ਆਈ ਆ। ਕਿਵੇਂ ਲੱਗਿਆ ਤੈਨੂੰ ਇਹ ਕਲਰ?
बहुत अच्छा था, लेकिन हाँ ये भी नहीं निकलने वाला।
ਨਾ ਇਹ ਨਹੀਂ ਨਿਕਲਦੇ ਹੈਗੇ। ਉਹ ਕਹਿੰਦਾ ਜੇ ਇੱਕ ਵੀ ਦਾਣਾ ਨਿਕਲ ਗਿਆ ਨਾ ਇਹਨਾਂ ਦਾ, ਸਾਡੀ ਦੁਕਾਨ ਤੇ ਸਾੜੀ ਸਿੱਟ ਜਿਓ, ਕਹਿੰਦਾ ਤੁਹਾਨੂੰ ਇਹਦੇ ਬਦਲੇ ਕਹਿੰਦਾ ਨਵੀਂ ਸਾੜੀ ਦਵਾਂਗੇ।
हाँ, बहुत अच्छा है।
ਦੇਖੋ ਜੀ, ਜਿੱਥੇ ਆਪਾਂ ਕੱਪੜਾ ਖਰੀਦਣ ਜਾਂਦੇ ਨਾ, ਆਪਾਂ ਨੂੰ ਵਿਸ਼ਵਾਸ ਵੀ ਹੋ ਜਾਂਦਾ ਹੈ। ਜਦੋਂ ਵੀ ਇਹ ਰੇਖਾ ਰਾਣੀ ਉੱਥੇ shopping ਕਰਨ ਜਾਂਦੀ ਹੈ ਨਾ, ਉਸੇ ਦੁਕਾਨ ਤੇ ਜਾਂਦੀ ਹੈ, ਹੋਰ ਇਹਨੂੰ ਸਾੜੀ ਕਿਤੇ ਪਸੰਦ ਨਹੀਂ ਆਉਂਦੀ ਹੈਗੀ। ਇਹ ਖੰਨੇ ਦੇ ਵਿੱਚ ਹੈਗੀ ਹੈ ਦੁਕਾਨ।
इसकी ब्लाउज में भी देखिए इस तरह का डिजाइन है।
ਉਹਦਾ ਚੱਲ ਆਪਣੀ ਮਰਜ਼ੀ ਹੈ, ਜਿਹੋ ਜਿਹਾ ਮਰਜ਼ੀ ਤੈਨੂੰ ਸ਼ੌਂਕ ਹੈ ਨਾ, ਚਾਹੇ ਤੂੰ ਜਿਹੋ ਜਿਹਾ ਮਰਜ਼ੀ ਬਣਾ ਲੈ।
नहीं, ये वाली जो है ना, ये वाली जो है पीछे नहीं, पीछे आ जाएगा।
ਹਾਂ, ਇਹ ਕਢਾਈ ਉੱਪਰ ਆ ਜਾਣੀ ਇਹਦੇ। ਆਹ ਮੂਹਰੇ ਨਹੀਂ ਆਉਣੀ ਹੈਗੀ।
नहीं, पीछे रहता है।
ਅੱਛਾ, ਜਿਵੇਂ ਫੋਟੋ ਦਿੱਤੀ ਹੋਈ ਹੈ ਨਾ।
ਜਿਵੇਂ ਸਾੜੀ ਬੰਨ ਹੋ हाँ हाँ, उसी तरह।
ਦੇਖੋ ਜੀ, ਇਸ ਤਰ੍ਹਾਂ ਦੀ ਲੁੱਕ ਬਣਨੀ ਹੈ। ਲਿਆ ਹੁਣ ਇਹਨੇ ਦੋ ਸਾੜੀਆਂ ਲੱਤੀਆਂ ਨੇ, ਬਾਕੀ ਇਹਨੇ ਤਿੰਨ ਲੱਤੇ ਨੇ ਸੂਟ, ਉਹ ਆਪਾਂ ਨੇ ਸਿਲਾਈ ਕਰਨ ਵਾਸਤੇ ਖੰਨੇ ਟੇਲਰ ਦੇ ਦੇ ਦਿੱਤੇ ਨੇ। ਅਸੀਂ ਕਿਹਾ ਹੁਣ ਘਰ ਨੂੰ ਜਾਉਂਗੇ, ਫੇਰ ਦੂਜੇ ਦਿਨ ਫੇਰ ਆਉਣਾ ਪਊਗਾ, ਵੀ ਨਾਲ ਦੀ ਨਾਲ ਚੱਲ ਇਹਦੇ ਸੂਟ ਤਿਆਰ ਹੋ ਜਾਣਗੇ। ਜਦੋਂ ਇਹਦੇ ਸੂਟ ਤਿਆਰ ਹੋ ਕੇ ਆ ਗਏ ਨਾ, ਉਹ ਵੀ ਆਪਾਂ ਦਿਖਾਵਾਂਗੇ। ਦੇਖੋ ਜੀ, ਇੱਕ ਸਾੜੀ ਹੈਗੀ ਇਹਦੀ ਆਹ ਏ। ਦੇਖੋ ਜੀ, ਇਹ ਹੈਗੀ ਹੈ ਸਾੜੀ ਇਹਦੀ ਸੰਤਰੀ ਰੰਗ ਦੀ ਆ। ਇਹਦਾ ਕਲਰ ਵੀ ਬਹੁਤ ਵਧੀਆ ਏ। ਇਹਦੇ ਕੋਲ ਰੈੱਡ ਰੰਗ ਦੀਆਂ ਨਾ ਬਹੁਤ ਜ਼ਿਆਦਾ ਸਾੜੀਆਂ, ਤਿੰਨ ਚਾਰ ਸਾੜੀਆਂ ਤਾਂ ਹੈਗੀਆਂ ਏ।
ਦੋਨਾਂ ਦੇ ਇੱਕੋ ਡਿਜ਼ਾਈਨ ਨੇ।
ਇਹ ਕਹਿੰਦੀ ਨਹੀਂ ਦੀਦੀ, ਚੱਲ ਇੱਕ ਮੈਂ ਲੈ ਲੈਂਦੀ ਆ, ਉਹਨਾਂ ਨੂੰ ਘਰ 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 ਵਰਤ ਲਿਆ ਕਰੂੰਗੀ। ਦੇਖੋ ਜੀ, ਇਹਦੇ ਪਰ ਵੀ ਕਢਾਈ ਬਹੁਤ ਸੋਹਣੀ ਵਰਕ ਕੀਤਾ ਹੋਇਆ ਏ। ਤੇ ਬਾਕੀ ਰੇਖਾ ਰਾਣੀ ਦੱਸੂਗੀ ਸਾੜੀਆਂ ਬਾਰੇ, ਮੈਨੂੰ ਤਾਂ ਇੰਨੀ ਨੌਲੇਜ ਹੈ ਨਹੀਂਗੀ। ਇਹ ਜ਼ਿਆਦਾਤਰ ਇਹ ਸਾੜੀਆਂ ਜ਼ਿਆਦਾ ਲਾਉਂਦੀ ਆ ਨਾ, ਦੱਸ ਵੀ ਸਾੜੀਆਂ ਬਾਰੇ।
देखिए, आप लोगों को भी साड़ी लेना होगा तो इसी तरह का अच्छा वाला कपड़ा देखकर साड़ी लीजिएगा, क्योंकि बहुत अच्छा लगता है। एक दो किस्म का साड़ी आता है, दो कलर का डिजाइन का। उसका कपड़ा जो अच्छा नहीं होता, और इसका कपड़ा देखिए किस तरह का, आपको हम खोल के भी दिखाते हैं, बहुत अच्छा है।
ਉਹ ਮੁਲਾਇਮ ਆ, ਲੜਨੇ ਵਾਲਾ ਜਿਹਾ ਨਹੀਂ ਹੈਗਾ ਕੱਪੜਾ,
ਦੋਨਾਂ ਦੇ ਇੱਕੋ ਰੰਗ ਨੇ, ਸੇਮ ਡਿਜ਼ਾਈਨ ਦੇ ਰੰਗ ਪਰ।
ਚਮਕਾ ਮਾਰਦਾ ਐਨ ਪੂਰਾ, ਲਾਈਟਾਂ ਹੀ ਮਾਰਦਾ ਏ।
देखिए, ये बहुत अच्छा लगेगा।
ਲਾ ਕੇ ਦਿਖਾਤਾ ਆਪਣੇ।
ये इस तरह का पतला भी है और गर्मी का दिन ये पहनने में भी बहुत अच्छा लगता है, बहुत हल्की है।
ਹਲਕੀ ਹੈ। ਹਾਂ, ਜਿਵੇਂ ਮਰਜ਼ੀ ਪਹਿਨ ਲਓ ਬਾਹਰ ਅੰਦਰ ਨੂੰ।
लेकिन हमको ये कलर बहुत अच्छा लगा।
ਹਾਂ, ਇਹ ਥੋੜਾ ਜਿਹਾ ਅਲੱਗ ਜਿਹਾ, ਇਹ ਸੰਗ ਜਿਵੇਂ ਹੁੰਦਾ ਨਾ ਵੀ ਸੰਗਤਰੀ ਰੰਗ, ਸੰਗਤਰੇ ਦਾ ਰੰਗ ਹੈ ਨਾ। ਇਹ ਕੀ ਹੈ ਕੱਪੜਾ?
ये इसी का कपड़ा है।
ਇਹਨੂੰ ਕੀ ਕਹਿੰਦੇ ਹੁੰਦੇ ਆ? ਪੇਟੀਕੋਟ?
Petticoat, petticoat.
ਅੱਛਾ, ਇਹ ਕਿੰਨੇ ਮੀਟਰ ਦਾ ਬਣਦਾ ਏ?
ये 4 मीटर है।
ਇਹ ਸਿਉਣਾ ਪਊਗਾ।
ਅੱਛਾ, ਇਹ ਟੇਲਰ ਹੀ ਤਿਆਰ ਕਰੂਗਾ ਨਾ ਫਿਰ। ਇਹਨੂੰ ਚੰਗੀ ਤਰ੍ਹਾਂ ਤਹਿ ਮਾਰਦੇ ਲਿਆ, ਇਹਨੂੰ ਤਹਿ ਮਾਰ ਕੇ ਨਾ ਡੱਬੇ ਦੇ ਵਿੱਚ ਪਾ ਦਈਏ। ਦੇਖੋ ਜੀ, ਚੀਜ਼ ਤਾਂ ਨਾ ਸੰਭਾਲ ਕੇ ਰੱਖਣ ਦੀ ਹੁੰਦੀ ਆ। ਇੱਕ ਤਾਂ ਜਿਹੜੀ ਹੁੰਦੀ ਹੈ ਨਾ ਵੀ ਬਹੁਤ ਜ਼ਿਆਦਾ ਨਾ ਰੇਸ਼ਮੀ ਹੁੰਦੀ ਹੈ ਨਾ, ਫਿਰ ਉਹ ਗਰਮੀ ਦੇ ਵਿੱਚ ਨਾ ਪੈਂਦੀਆਂ ਨਹੀਂ ਹੈਗੀਆਂ।
वो गर्मी में नहीं।
ਹੁਣ ਆਪਾਂ ਨਾ ਜਿੰਨੀ ਮਰਜ਼ੀ ਸਾੜੀ, ਚਾਹੇ 10,000 ਦੀ ਸਾੜੀ ਲੈ ਲਈਏ, ਜਿਵੇਂ ਹੁਣ ਕੋਈ ਪਾਰਟੀ ਹੈ, ਉਹ ਪਾਰਟੀ ਤੇ ਹੀ ਪੈਣੀ ਆ, ਫਿਰ ਬਾਅਦ ਵਿੱਚ ਤਾਂ ਹੈਂਗਰ ਦੇ ਵਿੱਚ ਟੰਗੀ ਰਹਿੰਦੀ ਹੈ, ਉਹਦਾ ਕੋਈ ਫਾਇਦਾ ਨਹੀਂ ਹੈਗਾ।
हाँ,
ਆਪਾਂ ਨੂੰ ਉਹੀ ਜਿਹੀ ਚੀਜ਼ ਲੈਣੀ ਚਾਹੀਦੀ ਆ ਜਿਹੜੀ ਆਪਾਂ ਬਾਹਰ ਅੰਦਰ ਨੂੰ ਨਾ ਐਨ ਚੰਗੀ ਤਰ੍ਹਾਂ ਪਾ ਸਕੀਏ।
पहन के जा सकते हैं।
ਇਹਨੂੰ ਬਾਅਦ ਵਿੱਚ ਤੇ ਲਿਫਾਫੇ ਦੇ ਵਿੱਚ ਪਾ ਦਿੰਦੇ ਆ। ਦੇਖੋ ਜੀ, ਕੱਲ ਗਰਮੀ ਤਾਂ ਹੈਗੀ ਤੀ ਬਹੁਤ ਜ਼ਿਆਦਾ, ਇਹਦੀ ਨਾ ਲੁੱਕ ਇਸ ਤਰ੍ਹਾਂ ਬਣ ਜਾਣੀ ਆ। ਦੇਖੋ ਕਿੰਨੀ ਵਧੀਆ ਲੱਗਦੀ ਹੈ। ਜਿਹੜਾ ਪੱਲੂ ਆ ਨਾ, ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ ਹੈ।
पल्लू में भी इसी तरह है।
ਚੱਲ ਇਹਨੂੰ ਤੂੰ ਇਸ ਤਰ੍ਹਾਂ ਹੀ ਰੱਖ ਦੇ, ਇਹਨੂੰ ਬਾਅਦ ਵਿੱਚ ਤੇ ਡੱਬੇ ਦੇ ਵਿੱਚ ਪਾ ਦਿੰਨੇ ਆ।
10,000 वाला फायदा नहीं है, वो लेके पार्टी में पहन के फिर इसी तरह रख देगा। ये तो पहन भी सकता घर में भी।
ਇਹ ਜਿਵੇਂ ਮਰਜ਼ੀ ਨਾ ਤੁਸੀਂ ਪਾਈ ਜਾਓ, ਇਹਨੂੰ ਹੰਢਾ ਲਓ ਚਾਹੇ। ਦੇਖੋ ਜੀ, ਇੱਕ ਲੈ ਕੇ ਆਈ ਹੈ ਇਹ ਸੈਂਡਲ ਲੈ ਕੇ ਆਈ ਹੈ। ਇੰਨੀਆਂ ਗੱਠਾਂ ਕਾਹਤੇ ਬੰਨੀ ਇਹਨੂੰ?
एक गठ ही है,
ਚਲੋ ਕੋਈ ਨਾ।
ये देखिए।
ਉਹ ਬਾਅਦ ਵਿੱਚ ਤੇ ਦਿਖਾਉਨੇ ਆ। ਦੂਸਰਾ ਵੀ ਦਿਖਾ। ਦੇਖੋ ਜੀ, ਇਹ ਲੈ ਕੇ ਆਈ ਹੈ ਆਪਣੇ ਵਾਸਤੇ ਸੈਂਡਲ ਤੇ ਇਹਨੇ ਪਹਿਲੀ ਝੱਟ ਦੇ ਵਿੱਚ ਇਹ ਪਸੰਦ ਕਰ ਲਏ। ਮੈਂ ਕਿਹਾ ਤੂੰ ਇੱਕ ਵਾਰ ਪਾ ਕੇ ਦੇਖ ਲੈ। ਦੇਖੋ ਜੀ, ਐਨ ਪੂਰੇ ਮੇਚੇ ਮੇਚ ਨੇ ਤੇ ਇਹਦਾ ਕਲਰ ਵੀ ਬਹੁਤ ਵਧੀਆ ਤੇ ਐਨ ਪੂਰੇ ਚਮਕਾ ਮਾਰਦੇ ਨੇ, ਮਾਰਦੇ ਨੇ ਚਮਕਾ, ਤੇ ਬਹੁਤ ਵਧੀਆ। ਰੇਟ ਵੀ ਇਹਦਾ ਕੋਈ ਜ਼ਿਆਦਾ ਨਹੀਂ ਹੈਗਾ, ਸਿਰਫ ਇਹ 1100 ਰੁਪਏ ਦੇ ਆਏ ਆ ਸੈਂਡਲ। ਨਾਲੇ ਇਹਦੇ ਹੀਲ ਵੀ ਐਨ ਠੀਕ ਆ, ਕੋਈ ਆਈ ਨਹੀਂ ਹੈਗਾ ਵੀ ਉੱਚੀ ਨੀਵੀਂ ਜੀ, ਐਨ ਪੂਰੀ ਨਾ ਸਿੰਪਲ ਜੀ ਉਹ ਹੀਲ ਹੈ। ਤੈਨੂੰ ਬਹੁਤ ਵਧੀਆ ਲੱਗੇ ਇਹ। ਦੇਖੋ ਜੀ, ਅੱਜ ਕੱਲ੍ਹ ਮਹਿੰਗਾਈ ਹੈਗੀ ਹੈ ਜ਼ਿਆਦੇ ਤੇ ਆਉਂਦਾ ਕੁਝ ਵੀ ਨਹੀਂ ਹੈਗਾ। ਸਿਰਫ ਦੇ ਲਓ 1100 ਰੁਪਏ ਦੇ ਆਏ ਆ। ਰੱਖ ਦੇ ਇਹਨੂੰ ਵਿੱਚੇ ਪਾ ਦੇ। ਚਲੋ ਜੀ, ਆਪਾਂ ਲੈ ਕੇ ਆਏ ਤੇ ਇਹ ਲੈ ਕੇ ਆਏ ਤੇ ਆਪਾਂ ਸਰਾਣੇ। ਹੁਣ ਨਾ ਰੂਹ ਦੇ ਸਰਾਣੇ ਅਸੀਂ ਬਿਲਕੁਲ ਵੀ ਨਹੀਂ ਵਰਤਦੇ ਹੈਗੇ। ਜਿੰਨੇ ਵੀ ਸਾਡੇ ਘਰ ਦੇ ਵਿੱਚ ਸਰਾਣੇ ਤੇ ਨਾ, ਉਹ ਸਾਰੇ ਅਸੀਂ ਨਾ ਇੱਕ ਪਾਸੇ ਰੱਖ ਦਿੱਤੇ ਨੇ। ਤੇ ਹੁਣ ਅਸੀਂ ਨਾ ਸਪੰਜ ਦੇ ਸਰਾਣੇ ਸਾਨੂੰ ਬਹੁਤ ਵਧੀਆ ਲੱਗਦੇ ਆ। ਜਿਵੇਂ ਆਪਣੇ ਨਾ ਇਸ ਤਰ੍ਹਾਂ ਗਰਦਨ ਦੁਖਣ ਲੱਗ ਜਾਂਦੀ ਹੈ, ਸਰਵਾਈਕਲ ਦੀ ਪ੍ਰੋਬਲਮ ਹੋ ਜਾਂਦੀ ਹੈ ਨਾ, ਉਹਦੇ ਵਾਸਤੇ ਨਾ ਇਹ ਸਰਾਣੇ ਬਹੁਤ ਵਧੀਆ ਹੈ ਤੇ ਪੂਰੇ ਐ ਸਪੰਜ ਦੇ ਆ ਤੇ ਪੂਰੇ ਨਰਮ ਨਰਮ ਸਰਾਣੇ ਆ। ਤੇ ਅਸੀਂ ਇਹ ਲੈ ਕੇ ਆਏ ਆ, ਚਾਰ ਸਰਾਣੇ ਲੈ ਕੇ ਆਏ ਨੇ, ਦੋ ਪਏ ਨੇ ਤੇ ਦੋ ਆਹ ਪਏ ਨੇ। ਲਿਆ ਹੋਰ ਸਮਾਨ ਦਿਖਾ ਵੀ ਕੀ ਕੱਲ ਆਪਾਂ ਨੇ ਬਹੁਤ ਜ਼ਿਆਦਾ shopping ਕਰੀ ਹੈ।
ਇਹਨੂੰ ਖੋਲ ਲਓ।
ਉਹ ਲੈ ਕੇ ਆ, ਕੈਂਚੀ ਲੈ ਕੇ ਆ।
ਇਹ ਖੁੱਲ ਜਾ।
ਕੀ ਕਹਿੰਦਾ, ਚੱਪਲ ਕਹਿੰਦੇ ਆ? ਚਲੋ ਜੀ, ਮੈਂ ਵੀ ਆਪਣੇ ਵਾਸਤੇ ਚੱਪਲ ਲੈ ਕੇ ਆਈ ਆ ਤੇ ਮੈਨੂੰ ਇਹਦਾ ਕਲਰ ਬਹੁਤ ਵਧੀਆ ਲੱਗਦਾ ਤੇ ਗ੍ਰੀਨ ਸੂਟ ਹੈ ਮੇਰੇ ਕੋਲ। ਮੈਂ ਕਿਹਾ ਚੱਲ ਜਦ ਮੈਂ rakhdi ਬੰਨਣ ਜਾਊਂਗੀ ਨਾ, ਇਹ ਸੂਟ ਨਾਲ ਦੀ ਉਹ ਚੱਪਲ ਪਾ ਕੇ ਜਾਊਂਗੀ। ਇਹ ਰੇਖਾ ਕਹਿੰਦੀ ਦੀਦੀ ਵੀ ਤੁਸੀਂ ਇਹੀ ਲਓ। ਚਲੋ ਜੀ, ਫਿਰ ਰੇਖਾ ਨੇ ਮੱਲੋ ਮੱਲੀ ਮੈਨੂੰ ਇਹ ਚੱਪਲ ਦਵਾ ਦਿੱਤੀ ਹੈ। ਕਹਿੰਦੀ ਮੈਂ ਤਾਂ ਲੈਣ ਲੱਗੀ ਸੀ ਬਲੈਕ ਰੰਗ ਦੀ ਲੈਣ ਲੱਗੀ ਸੀ। ਕਹਿੰਦੀ ਦੀਦੀ ਆਪਕੇ ਕੋਲ ਤਾਂ ਇੰਨੀਆਂ ਬਲੈਕ ਸਲੀਪਰ ਪਏ ਆ, ਤੁਸੀਂ ਆਹ ਲਓ। ਚਲੋ ਜੀ, ਫਿਰ ਆਪਾਂ ਨੇ ਆਹ ਲੈ ਲਈ ਹੈ ਤੇ ਮੈਨੂੰ ਬਹੁਤ ਵਧੀਆ ਲੱਗੀ, ਮੈਂ ਪਾ ਕੇ ਦੇਖੀ ਆ ਤੇ ਬਿਲਕੁਲ ਵੀ ਵਜਨ ਨਹੀਂ ਹੈਗਾ, ਜਮਾਂ ਹੀ ਹਲਕੀ ਚੱਪਲ ਹੈ। ਇਹ ਬਹੁਤ ਵਧੀਆ ਚੱਪਲ ਮਿਲੀ ਹੈ ਮੈਨੂੰ। ਦੇ ਨਾਲ ਨਾ ਆਪਣੇ ਵਾਲਾਂ ਦਾ ਬਹੁਤ ਜ਼ਿਆਦਾ ਫਰਕ ਪੈ ਜਾਣਾ ਹੈ। ਇਹਦੇ ਨਾਲ ਨਾ ਬਿਲਕੁਲ ਵੀ ਵਾਲ ਨਹੀਂ ਝੜਨਗੇ। ਜਿਵੇਂ ਵਾਲਾਂ ਦਾ ਆਪਣੇ ਵਾਲ ਝੜ ਕੇ ਨਾ ਸਿਰ ਦੇ ਵਿੱਚ ਗੰਜ ਜਿਹਾ ਪੈ ਜਾਂਦਾ ਨਾ, ਉਹਦੇ ਲਈ ਇਹ ਬਹੁਤ ਵਧੀਆ ਹੈ। ਤੇ ਹੁਣ ਆਪਾਂ ਦੋ ਸ਼ੀਸ਼ੀਆਂ ਲੈ ਕੇ ਆਏ ਆ। ਆਹ ਰੱਖ ਦੋ। ਦੇਖੋ ਜੀ, ਇਹ ਤਾਂ ਆਪਾਂ ਲੈ ਕੇ ਆਏ ਆ, ਇਹ ਤਾਂ ਪਾਊਡਰ ਆ ਜਿਵੇਂ ਗਰਮੀਆਂ ਦੇ ਵਿੱਚ ਵਰਤਣੇ ਵਾਲਾ, ਇਹ ਤਾਂ ਆਮ ਸਾਰੇ ਵਰਤਦੇ ਹੀ ਆ।
दो पाउडर है,
ਇਹ ਨਾਰੀਅਲ ਤੇਲ ਹੈ, ਜ਼ਿਆਦਾਤਰ ਨਾ ਅਸੀਂ ਨਾਰੀਅਲ ਦਾ ਤੇਲ ਹੀ ਵਰਤਦੇ ਆ।
क्रीम,
ਇਹ ਕਰੀਮ ਲੈ ਕੇ ਆਂਦੀ ਹੈ ਨਿਵੀਆ ਦੀ, ਇਹ ਬੋਡੀ ਮਿਲਕ, ਇਹ ਆਪਣਾ ਸ਼ੈਂਪੂ ਹੋ ਗਿਆ।
ਲੋਸ਼ਨ ਆ। ਲੋਸ਼ਨ।
ये रक्स शैम्पू, रक्स शैम्पू देखिए रक्स वाला है,
ਹੈਂ, ਕਿਹੜੇ ਸ਼ੈਂਪੂ ਆ? ਇਹਨੂੰ ਕੀ ਕਹਿੰਦੇ ਆ?
Body wash.
Body wash ਕਹਿ, ਬੋਡੀ ਵਾਸ਼।
बॉडी में लगाता है।
ਇਹ ਕਾਲਸਾ ਸੋਨਾ, ਇਹ ਨਾ ਐਸੇ ਹੱਥ ਪਰ ਐਸੇ ਪਾਉਣਾ ਹੈ, ਹੱਥ ਪਰ ਪਾ ਕੇ ਨਾ ਨਹਾਉਣਾ ਹੈ।
ਇਹਨੂੰ ਲਾ ਦਿੰਦੇ ਆ। ਉਹਦੀ ਜਗ੍ਹਾ
ਇਹ ਸਾਬਣ ਦੀ ਜਗ੍ਹਾ ਤੇ ਕੰਮ ਕਰਦਾ। ਇਹ ਹੈਗਾ ਕੋਕ ਤੇ ਬਿਲਕੁਲ ਵੀ ਮਿੱਠਾ ਨਹੀਂ ਹੈਗਾ, ਇਹ ਸ਼ੂਗਰ ਫ੍ਰੀ ਹੈ।
ये सबको नहीं,
ਇਹਦੀਆਂ ਆਪਾਂ ਨੇ ਮੈਨੂੰ ਲੱਗਦਾ 4-5 ਬੋਤਲਾਂ ਲਿਆਂਦੀਆਂ ਨੇ। ਇਹ ਸਾਬਣ ਦੀਆਂ ਟਿੱਕੀਆਂ ਨੇ।
ये लाइटर है।
ਹਾਂ, ਇਹ ਸਾਡੇ ਵਾਲੇ ਜਿਹੜਾ ਲਾਈਟਰ ਤਾਂ ਨਾ ਉਹਦੇ ਵਿੱਚ ਪਾਣੀ ਪੈ ਗਿਆ ਏ ਤੇ ਕੱਲ ਇਹਦੀ ਵੀ shopping ਆਪਾਂ ਨੇ ਕਰ ਲਈ ਹੈ।
ਧੋ ਲੈ ਲਓ।
ਇਹ ਆਪਾਂ ਨੇ ਲਿਆਂਦੇ ਨੇ ਬਲੈਕ ਲਿਆਂਦੇ ਨੇ ਚਨੇ। ਦੇਖੋ ਜੀ, ਇਹ ਜ਼ਰੂਰ ਖਾਣੇ ਚਾਹੀਦੇ ਨੇ। ਸਾਡੀ ਮੰਮੀ ਜੀ ਨਾ ਜਿਵੇਂ ਗੋਡਿਆਂ ਦੀ ਉਹਨੂੰ ਪ੍ਰੋਬਲਮ ਚੱਲਦੀ ਹੈ ਨਾ, ਉਹ ਡੇਲੀ ਨਾ ਇੱਕ ਮੁੱਠੀ ਜ਼ਰੂਰ ਖਾਂਦੇ ਨੇ। ਦੇਖੋ ਜੀ, ਇਹ ਡੱਬੇ ਮੈਨੂੰ ਬਹੁਤ ਵਧੀਆ ਲੱਗੇ ਨੇ। ਜਿਵੇਂ ਇਹਦੇ ਵਿੱਚ ਕੋਈ ਮਿਰਚਾਂ ਦਾ ਅਚਾਰ ਪਾ ਲਓ, ਬਦਾਮ ਕਾਜੂ ਪਾ ਲਓ, ਇਹ ਡੱਬੇ ਬਹੁਤ ਵਧੀਆ ਨੇ। ਜਿੰਨੇ ਵੀ ਸਾਡੇ ਘਰ ਵਿੱਚ ਪਹਿਲਾਂ ਡੱਬੇ ਤੇ ਨਾ ਉਹਨਾਂ ਦੇ ਨਾ ਗੋਲ ਢੱਕਣ ਤੇ ਉਹ ਜਦੋਂ ਖੋਲ੍ਹਦੇ ਤੇ ਨਾ ਬਹੁਤ ਔਖੇ ਖੁੱਲ੍ਹਦੇ ਤੇ ਇਹ ਬਹੁਤ ਸੌਖਾ ਤਰੀਕਾ ਹੈ। ਦੇਖੋ ਜੀ, ਨਾਲੇ ਜਿਹੜੀ ਇਹਦੀ ਪਲਾਸਟਿਕ ਆ ਨਾ ਬਹੁਤ ਜ਼ਿਆਦਾ ਮਜ਼ਬੂਤ ਆ। ਫਿਰ ਅਸੀਂ ਦੋ ਡੱਬੇ ਇਹ ਲਿਆਂਦੇ। ਇਹ 140 ਰੁਪਏ ਦਾ ਡੱਬਾ ਇੱਕ।
ਤਿੰਨ ਨੇ।
ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਪੈਪਸੋਡੈਂਟ ਤੇ ਇੱਕ ਪੈਪਸੋਡੈਂਟ ਨਾਲ ਇੱਕ ਨਾਲ ਇੱਕ ਫ੍ਰੀ ਹੈ।
ਦੋ ਨੇ। ਨਾ ਦੋ।
ਇੱਕ ਆਹ ਬੋਤਲ ਨਿਕਲੀ ਕੋਕ ਦੀ, ਇਹ 5-6 ਦੀਆਂ, ਇਹਦੇ ਵਿੱਚ ਪਿਆ ਰਹਿੰਦਾ ਸਮਾਨ, ਜਿਹੜਾ ਹੋਰ ਸਮਾਨ ਉਹ ਕੱਢ ਲੈ। ਇਹ ਕੀ ਕਰਨੇ ਦਾ?
ਅਜੇ ਆਪਣੇ ਪਿਆ ਵੀ ਤਾਂ ਇੱਕ।
ਇਹ ਸਬਜ਼ੀ ਸੁਬਜ਼ੀ ਕੱਟਣ, ਜਿਵੇਂ ਪਨੀਰ ਪਨੂਰ ਕੱਟਣ ਵਾਸਤੇ ਨਾ ਲੰਬੀ ਡੰਡੀ ਵਾਲੀ ਕਰਦ ਵਧੀਆ ਰਹਿੰਦੀ ਆ। ਦੇਖੋ ਜੀ, ਇਹ ਆਪਾਂ ਲਿਆਏ ਆ ਦੇਗੀ ਮਿਰਚ, ਇਹਦੇ ਬਿਨਾਂ ਤਾਂ ਨਾ ਸਰਦਾ ਨਹੀਂ ਹੈਗਾ ਬਿਲਕੁਲ।
ये है 3 डिब्बा।
ਇਹਦਾ ਕਿੰਨਾ ਰੇਟ ਹੈ? ਦੇਖੋ ਜੀ, ਇਹ ਡੱਬੇ ਲੈ ਕੇ ਆਏ ਆ ਆਪਾਂ, ਇਹ 3 ਡੱਬਿਆਂ ਦਾ ਬਣਿਆ ਹੋਇਆ ਸੈੱਟ।
150 ਰੁਪਈਏ ਦਾ।
ਇਹ 150 ਰੁਪਏ ਦੇ 3 ਡੱਬੇ ਨੇ। ਡੱਬੇ ਇਹ ਵੀ ਮਜ਼ਬੂਤ ਨੇ ਪੂਰੇ, ਜਿਵੇਂ ਚਾਹ ਪੱਤੀ ਵਗੈਰਾ ਤੁਸੀਂ ਇਹਦੇ ਵਿੱਚ ਚੀਨੀ ਵਗੈਰਾ ਪਾ ਸਕਦੇ ਆ। ਤੇ ਕਲਰ ਵੀ ਹੈਗਾ ਬਹੁਤ ਵਧੀਆ।
और ये है एक
ਚੱਕ ਚੱਕ ਕਰ ਵੀਡੀਓ ਪੂਰੀ ਕਰ ਬੋਲ।
<laughs> ये है एक नया डिजाइन का टोकरा।
हाँ, ये टोकरी तो किसके लिए लेके आई हैं?
ये बीबी के लिए।
बीबी जी के लिए टोकरी लेके आई हैं?
हाँ बीबी।
ਦੇਖੋ ਜੀ, ਇਹਦਾ ਨਾ ਟੋਕਰੀ ਦਾ ਡਿਜ਼ਾਈਨ ਬਹੁਤ ਵਧੀਆ ਏ ਤੇ ਟੋਕਰੀ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਹੈ। ਤੇਰੀ ਬੀਬੀ ਜੀ ਕੋਲ ਪਹਿਲਾਂ ਟੋਕਰੀ ਹੈ ਨਹੀਂ ਸੀ ਕਿ ਟੁੱਟ ਗਈ ਸੀ?
टूट गया था।
ਦੇਖੋ ਜੀ, ਇਹ ਸਪੈਸ਼ਲ ਘਰ ਤੇ ਨਾ ਲਿਖ ਕੇ ਲੈ ਕੇ ਗਈ ਆ, ਕਹਿੰਦੀ ਇੱਕ ਬੀਬੀ ਜੀ ਵਾਸਤੇ ਟੋਕਰੀ ਜ਼ਰੂਰ ਲੈ ਕੇ ਆਉਣੀ ਆ। ਦੇਖੋ ਜੀ, ਇੰਨਾ ਸਾਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਸਾਡੇ ਘਰ ਦੇ ਵਿੱਚ ਕਿਹੜਾ ਆਪਾਂ ਸਮਾਨ ਲਿਆਉਣੇ ਵਾਲਾ, ਇਹਨੂੰ ਨਾ ਝਟਪਟ ਪਤਾ ਲੱਗ ਜਾਂਦਾ। ਫੇਰ ਇਹਦਾ ਢੱਕਣ ਕਿੱਥੇ, ਉਹ ਵੀ ਲੈ ਕੇ ਆ, ਢੱਕਣ ਲਾ ਕੇ ਵੀ ਦਿਖਾ ਨਾ।
देखिए आधा सामान इसमें रह गया,
ਕੀ ਸਮਾਨ ਰਹਿ ਗਿਆ ਹੁਣ ਇਹ 'ਚ?
शैम्पू ले गया, क्रीम रह गया, ये वाला भी रह गया, इसका और डिब्बा रह गया इसमें,
ਦਿਖਾ ਤਾਂ ਕਿਹੜੇ ਕਿਹੜੇ ਰਹਿ ਗਏ ਸਮਾਨ। ਇਹ ਉਹ ਵੀ ਕੱਢ ਫਿਰ, ਇਹ ਸਾਰਾ ਇਸ ਵਿੱਚੇ ਰਹਿ ਗਿਆ ਸਮਾਨ। ਅੱਛਾ, ਇਹ ਦੋ ਤੇ ਦੋ ਪਹਿਲਾਂ ਲੈ ਗਏ, ਮੈਂ ਕਹਿੰਦੀ 4-5 ਤੇ।
ये भी है।
ਅੱਛਾ, ਇਹ ਵੀ ਤਾਂ ਹੁਣ ਇਹਦਾ ਢੱਕਣ ਲਾ ਕੇ ਦਿਖਾ ਵੀ ਇੱਕ ਵੀ ਕਿਵੇਂ ਲੱਗਦਾ, ਫਿੱਟ ਕਿਵੇਂ ਹੋਊਗਾ। ਇਹਦਾ ਕਲਰ ਵਧੀਆ ਏ। ਦੂਜੇ ਪਾਸੇ ਤੇ ਵੀ ਉਹ ਕਰਦੇ। ਇੰਨਾ ਟਾਈਮ ਆ, ਚੱਲ ਬਸ ਬਸ ਹੋ ਗਿਆ।
ये देखिए इस तरह से लगेगा।
ਦੇਖੋ ਜੀ, ਇਹਦਾ ਜਿਹੜਾ ਪ੍ਰਾਈਸ ਹੈ ਇਹ ਹੈਗੀ ਆ 600 ਰੁਪਏ ਦੀ ਆਈ ਹੈ ਤੇ ਟੋਕਰੀ ਐਨ ਪੂਰੀ ਮਜ਼ਬੂਤ ਆ, ਉੱਪਰ ਤੇ ਢੱਕਣ ਵਾਲੀ ਵੀ ਹੈ ਹਨੀ।
इस तरह खोलिए, कपड़ा रखिए, इस तरह बंद कर दीजिए।
ਹਾਂ, ਵਿੱਚ ਹਾਂ, ਇਹ ਬਹੁਤ ਦੇਖੋ ਜੀ, ਇਹ ਕਰੀ ਤੇ ਆਪਾਂ ਨੇ ਕਰੀ ਤੀ ਇੰਨੀ ਕੁ shopping. ਇਹ shopping ਵੀ ਬਹੁਤ ਜ਼ਰੂਰੀ ਤੀ ਕਰਨੀ, ਸਾਰੀਆਂ ਹੀ ਘਰ ਵਾਸਤੇ ਲੋੜਵੰਦ ਹੈਗੀਆਂ ਨੇ ਚੀਜ਼ਾਂ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਨਾ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।